ਅੱਜ 10 ਤਰੀਕ ਵਾਲੇ ਦਿਨ ਅੰਦਾਜ਼ਾ ਲਗਾਇਆ ਜਾਂਦਾ ਸੀ ਕਿ bhana sidhu ਜੇਲ੍ਹ ਤੋਂ ਬਾਹਰ ਆਏਗਾ ਤੇ ਉਹਦੀ ਅੱਜ ਰਿਹਾਈ ਹੋ ਜਾਏਗੀ। ਪਰ ਦੋਸਤੋ, ਪਰਮਿੰਦਰ ਝੋਟਾ ਹੁਣੇ-ਹੁਣੇ ਲਾਈਵ ਆਇਆ ਤੇ ਲਾਈਵ ਵਿੱਚ ਪਰਮਿੰਦਰ ਝੋਟਾ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਪਰਮਿੰਦਰ ਝੋਟਾ ਨੇ ਕਿਹਾ ਕਿ ਮੈਂ ਲਿਖ ਕੇ ਦੇ ਦਿੰਨਾ, ਅੱਜ ਭਾਨੇ ਦੀ ਰਿਹਾਈ ਨਹੀਂ ਹੋਣੀ ਕਿਉਂਕਿ ਅੱਜ ਸ਼ਨੀਵਾਰ ਹੈ ਤੇ ਅੱਜ ਜੋ ਆ ਸਾਰੀਆਂ ਕੋਰਟਾਂ ਬੰਦ ਨੇ, ਛੁੱਟੀ ਹੈ ਅੱਜ ਕੋਰਟਾਂ 'ਚ, ਜੱਜਾਂ ਨੂੰ ਛੁੱਟੀ ਹੈ, ਜਿਸ ਕਰਕੇ ਅੱਜ ਭਾਨੇ ਦੀ ਰਿਹਾਈ ਨਹੀਂ ਹੋ ਸਕਦੀ। ਪਰਮਿੰਦਰ ਝੋਟਾ ਨੇ ਲਾਈਵ ਆ ਕੇ ਇਹ ਵੱਡਾ ਖੁਲਾਸਾ ਕੀਤਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ, ਅੱਜ bhana sidhu ਦੇ ਪਿੰਡ ਕੋਟਦੁੰਨਾ 'ਚ ਭਾਨੇ ਦੇ ਸਵਾਗਤ ਲਈ ਪੂਰਾ ਅਰੇਂਜਮੈਂਟ ਕੀਤਾ ਗਿਆ ਸੀ, ਪਰ ਜਾਣਕਾਰੀ ਮੁਤਾਬਕ ਜੋ ਝੋਟੇ ਨੇ ਦੱਸਿਆ ਉਸ ਮੁਤਾਬਕ ਅੱਜ bhana sidhu ਰਿਹਾ ਨਹੀਂ ਹੋਏਗਾ ਤੇ ਇਹਦਾ ਵੱਡਾ ਕਾਰਨ ਝੋਟੇ ਨੇ ਦੱਸਿਆ ਕਿ ਜੋ ਆ ਕੋਰਟਾਂ ਬੰਦ ਨੇ, ਅੱਜ ਸ਼ਨੀਵਾਰ ਹੈ, ਅੱਜ ਦੇ ਦਿਨ ਕੋਰਟਾਂ ਦੇ ਵਿੱਚ ਛੁੱਟੀ ਹੈ। ਤੁਹਾਨੂੰ ਦੱਸ ਦਈਏ ਦੋਸਤੋ, ਸੰਗਰੂਰ 'ਚ ਜਿਸ ਦਿਨ ਪ੍ਰਸ਼ਾਸਨ ਨੇ ਲਿਖਤੀ ਪੇਪਰ ਦਿੱਤਾ ਸੀ ਕਿ ਉਹ 5-6 ਦਿਨਾਂ ਤੱਕ ਭਾਨੇ ਨੂੰ ਬਾਹਰ ਕੱਢ ਦੇਣਗੇ, ਉਸ ਦਿਨ ਤੋਂ ਹੀ ਪਰਮਿੰਦਰ ਝੋਟਾ ਲਗਾਤਾਰ ਲੋਕਾਂ ਨੂੰ ਇਹ ਦੱਸ ਰਿਹਾ ਸੀ ਕਿ bhana sidhu ਜੋ ਆ ਬਾਹਰ ਨਹੀਂ ਆਏਗਾ ਤੇ ਜਿਹੜਾ ਉਸ ਦਿਨ ਉੱਥੇ ਇਕੱਠ ਕੀਤਾ ਹੋਇਆ ਸੀ ਉਹ ਇਕੱਠ ਉਨੀ ਦੇਰ ਨਹੀਂ ਸੀ ਤੋੜਨਾ ਚਾਹੀਦਾ ਜਿੰਨੀ ਦੇਰ ਭਾਨਾ ਬਾਹਰ ਨਹੀਂ ਸੀ ਆਉਂਦਾ।
ਤਾਂ ਛੁੱਟੀ ਹੈ, ਛੁੱਟੀ ਵਾਲੇ ਦਿਨ ਕਿਵੇਂ ਛੱਡਣਗੇ?
ਤੁਹਾਨੂੰ ਕੀ ਲੱਗਦਾ ਹੈ, ਅੱਜ ਜੋ bhana sidhu ਦੀ ਰਿਹਾਈ ਹੋਏਗੀ ਜਾਂ ਨਹੀਂ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।